ਇੱਧਰ ਆ। ਆਈਟਮ ਵੇਖੀ ਆ? ਇਹ ਬਾਜ਼ਾਰ ਅੱਠ ਸੌ, ਨੌ ਸੌ, ਹਜ਼ਾਰ ਰੁਪਏ ਵਿਕਦੀ ਆ। ਮੇਰਾ ਕੰਮ ਹੋਲਸੇਲ ਦਾ ਹੈ। ਉਸ ਰੇਟ ਦੇ ਵਿੱਚ ਆਈਟਮ ਦੇ ਦਾਂਗਾ, ਸਾਰਾ ਬਿਹਾਰ ਕੀ ਸਾਰਾ ਹਿੰਦੁਸਤਾਨ ਨਹੀਂ ਦੇ ਪਾਏਗਾ। ਆਪ ਦੀਆਂ ਮਸ਼ੀਨਾਂ, ਆਪ ਦੀਆਂ ਫੈਕਟਰੀਆਂ, ਆਪ ਦੀ। ਮੇਰੇ ਕੋਲ ਨਿਊ ਕਲੋਥ ਮਾਰਕੀਟ 'ਚ ਦਸ ਦੁਕਾਨਾਂ ਹੈ, ਦਸ ਦੁਕਾਨਾਂ ਹੈ, ਕੁਆਂਟੀਟੀ ਸੁੱਟੀ ਦੀ ਹੈ ਬਸ। ਆ ਵੇਖੋ, ਤੁਸੀਂ ਵੇਖ ਹੀ ਸਕਦੇ ਹੋ ਕਿ ਕੁਆਂਟੀਟੀ ਕਿਸ ਲੈਵਲ 'ਚ ਕੰਮ ਕਰਾਉਣਾ। ਇੱਧਰ ਆਓ, ਇੱਧਰ ਆ, ਇੱਧਰ ਆ, ਇੱਧਰ ਲਿਆ। ਇਹਦੇ ਵਿੱਚ ਪੰਦਰਾਂ ਤੋਂ ਵੀਹ ਡਿਜ਼ਾਈਨ ਦੇ ਦਾਂਗਾ, ਪੰਦਰਾਂ ਤੋਂ ਵੀਹ ਡਿਜ਼ਾਈਨ ਦੇ ਦਾਂਗਾ। ਸਾਡੀ ਹਰ ਪੀਸ ਦੇ ਨਾਲ ਮਾਡਲ ਆਂਦੀ ਹੈ, ਇਹ ਚੀਜ਼ ਬਣਨੀ ਹੈ। ਵੇਖੋ, ਪ੍ਰੋਪਰ ਔਰਗੰਜਾ ਦਾ ਸੂਟ ਹੈ। ਕੰਮ ਚੈੱਕ ਕਰਾ, ਕੰਮ ਚੈੱਕ ਕਰਾਓ ਉਸਤਾਦ ਜੀ, ਸੇਲਮੈਨ ਜੀ, ਇਹਨਾਂ ਦਾ ਕੰਮ ਚੈੱਕ ਕਰਾਓ। ਇਹ ਇਹਨਾਂ ਦਾ ਦੁਪੱਟਾ ਹੋਏਗਾ ਫੁੱਲ ਹੈਵੀ, ਫੁੱਲ ਹੈਵੀ। ਇੱਧਰ ਕਰ ਕੈਮਰਾ। ਮਾਤਰ ਮਤਲਬ ਰੇਟ ਦੱਸ ਨਹੀਂ ਸਕਦਾ, ਹਜ਼ਾਰਾਂ 'ਚ ਨਹੀਂ ਕਹਿੰਦਾ ਪਿਆ, ਇਹ ਬਸ ਇੰਨੇ ਦੇ ਸੂਟ ਹੁੰਦੇ ਆ। ਰੇਟ ਜਾਣਨ ਵਾਸਤੇ ਕਾਲ ਕਰੋ ਤੇ ਜਿਨ੍ਹਾਂ ਨੇ ਘਰ ਬਹਿ ਕੇ ਕੰਮ ਕਰਨਾ, ਲੇਡੀਜ਼ ਨੇ ਦਸ ਵੀਹ ਹਜ਼ਾਰ ਨਾਲ ਕੰਮ ਸ਼ੁਰੂ ਕਰਨਾ, ਮੇਰੇ ਨਾਲ ਸੰਪਰਕ ਕਰਨ। ਆੜੇ ਲਾ ਦਾਂਗਾ ਆਰੇ।